ਕਿ ਰਿਸ਼ ਦੇਖੋ ਤਰੇ ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਬਜੀ ਦੱਸੋ ਬਈ ਦੋ ਮੁੰਡੇ ਐਟੀਵਾ ਤੇ ਇਥੇ ਹੁੰਦੇ ਚੱਲਦੇ ਪਏ ਮੈਂ ਸਬਜ਼ੀ ਲੈ ਗਿਆ ਵੈਸੇ ਤੇ ਮੈਂ ਉਹਨਾਂ ਨੂੰ ਮੈਨੂੰ ਲੱਗ ਨਹੀਂ ਦਿਆ ਕਿ ਕੋਈ ਤਾਰ ਦੇ ਵਿੱਚ ਹੈ ਗਿਆ ਤੇ ਮੈਂ ਵੈਸੇ ਮੈਂ ਕਹਾ ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੁਨ ਨੂੰ ਕਿ ਮੈਂ ਕਹਾ ਇਦਾਂ ਇਸ ਰੰਦ ਦੋ ਮੁੰਡੇ ਘੁੰਮਦੇ ਐਟੀਵਾ ਤੇ ਤੇ ਮੈਂ ਕਹਾ ਚਲੋ ਮੈਂ ਕਹਾ ਇਦਾਂ ਨਾ ਉਹ ਸ਼ਾਇਦ ਮਿਲਦਾ ਕੋਈ ਤਾਰ ਦੇ ਵਿੱਚ ਹੈ ਗਿਆ ਤੇ ਮੈਂ ਕਹਾ ਸ਼ਾਇਦ ਮੈਂ ਲੋਕ ਕਰ ਲਿਆ ਆਪਾਂ ਉਹ ਕਹਿੰਦੇ ਲੋਕ ਆ ਲਓ ਮੈਂ ਲੋਕ ਕੀਤਾ ਹੀ ਆ ਸਾਲੇ 2 ਮਿੰਟ ਬੈਠਾ ਹੀ ਆ ਤੇ ਨਾਲੇ ਇੱਤਾ ਚੱਲ ਪਿਆ ਮੇਰੇ ਕੋਈ ਬੰਦਿਆਂ ਦੀ ਪਛਾਣ ਹੋਈ ਹੈ ਕੋਈ ਬੰਦੇ ਸੀ ਨਾ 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 ਇੱਧਰ ਕੋਈ ਢਾਢੀ ਪ੍ਰਾਣੀ ਰਣਜੀਤ ਵਗੈਰਾ ਕਿਸੇ ਨਾਲ ਹੋਵੇ ਪਤਾ ਕੁਛ ਨਹੀਂ ਅਜ ਤੱਕ ਅੱਜ ਅੱਜ ਤੱਕ ਅੱਜ ਤੱਕ ਅਪਾ ਜਿੰਨਾ ਵੀ ਕੰਮ ਕੀਤਾ ਚੁੱਪਚੀਪ ਤੇ ਕੰਮ ਕਰਦੇ ਨਾਲ ਘਰੇ ਚੱਲ ਜਨੇ ਰੋਟੀ ਤੁਹਾਡਾ ਕੰਮ ਕਾਦਾ ਹੈਗਾ ਜੀ ਸਲੂਨ ਦਾ ਜੀ ਆਪਣਾ ਕੰਮ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ ਆਪਣੇ ਵਿਜੇਨਗਰ ਗਿਆ ਅਮਰਸਰ ਮੋਕੇ ਤੇ ਪੁਲਿਸ ਨੇ ਤਲਾਸ਼ ਕੀਤੀ ਇਸ ਬਾਰੇ ਹਾਂਜੀ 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 ਕੋਈ ਅਫਸਰ ਆਇਆ ਕੋਈ ਜਾਂਚ ਉਹਦੇ ਵਿਜੇਨਗਰ ਨਗਰ ਨੰਬਰ 24 ਦੇ ਵਿੱਚ ਆਪਣੀ ਦੁਕਾਨ ਹੈਗੀ ਹੈ ਫਾਈ ਨੰਬਰ ਗਲੀ ਦੇ ਪੁਲਿਸ ਨੇ ਤਲਾਸ਼ ਕੀਤੀ ਇਸ ਬਾਰੇ ਹਾਂਜੀ ਹਾਂਜੀ ਮੌਕੇ ਤੇ ਪੁਲਿਸ ਆਈ ਸੀ ਹਾਂਜੀ ਮੌਕੇ ਤੇ ਆਈ ਉਹ ਵੀਡੀਓ ਵੀਡੀਓ ਬਣਾ ਕੇ ਚਲ ਗਿਆ ਉਹ ਕਹਿੰਦੇ ਰਿਪੋਰਟ ਕਰ ਦੋ ਹੁਣ ਰਿਪੋਰਟ ਲਿਖਾਣ ਗਏ ਆ ਕੀ ਮੰਗ ਕੀ ਕਰਦੇ ਜਿਹੜੇ ਬੰਦੇ ਨੇ ਹਨ ਉਸੇ ਵੇ ਹੈ ਕਿ ਉਹਨੂੰ ਸਾਬੀ ਕਰੇਗੀ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇਹ ਚੀ ਕੀਤੀ ਹੈ ਕਿੰਨੀ ਉਮਰ ਹੈਗੀ ਸੀ ਉਹਨਾਂ ਦੀ ਜਿਹੜਾ ਕੁਛ ਸਰੇ ਨਾ ਕੋਈ ਹੈ ਨਹੀਂ ਕੋ ਥੋੜੇ ਹੈ ਮਕੇ ਹਲਦੀ ਮੋٹے ਜਵਾਨ ਹੀ ਬੰਦੇ ਹੈ ਆਪਣੇ ਹਲਦੀ ਬੰਦੇ ਐਕਟਿਵ ਹੈ ਤੇ ਵਾਈਟ ਐਕਟਿਵ ਹੈ ਮੈਂ ਨੰਬਰ ਪਲੇਟ ਉਹਨਾਂ ਨੇ ਬਿਲਕੁਲ ਟੇਪਿੰਗ ਕੀਤੀ ਹੈ ਕਿ ਪਤਾ ਨਹੀਂ ਲੱਗੇ ਨੇ ਕਿ ਕੌਣ ਹੈ ਕੋਈ ਲੱਗ ਸਕੇ ਕਿ ਕੈਮਰਾ ਵਗੈਰਾ ਲੱਗਾ ਕੋਈ ਕੈਮਰਾ ਦੋ ਦਿਨ ਇਧਰ ਸ਼ਾ ਲੱਗੇ ਹੋਣ ਹੈ ਗਲੀ ਦੇ ਦੋ ਤਿੰਨ ਗਲੀਆਂ ਹੈਗੀਆਂ ਉਹਨਾਂ ਲੱਗੇ ਕੈਮਰੇ ਲੱਗੇ ਵੈਸੇ ਓਕੇ ਰਿਸ਼ਤ ਦੇ ਕੋ ਤਰੇ ਆਪਣਾ ਨਾਮ ਦੱਸੋ ਤੇ ਕੀ ਗੱਲ ਹੋਈ ਭਾਜੀ ਦੱਸੋ ਭਾਈ ਦੋ ਮੁੰਡੇ ਏਟੀਵਾ ਤੇ ਇੱਥੇ ਨੂੰ ਦੇਖ ਰਹੇ ਬਈ ਮੈਂ ਸਬਜ਼ੀ ਲੈ ਕੇ ਆਇਆ ਵੈਸੇ ਤੇ ਮੈਂ ਉਹਨਾਂ ਨੂੰ ਮੈਨੂੰ ਲੱਗ ਨਹੀਂ ਤਿਆ ਹੈ ਕਿ ਕੋਈ ਤਾਰ ਦੇ ਵਿੱਚ ਹੈ ਗਿਆ ਤੇ ਮੈਂ ਵੈਸੇ ਮੈਂ ਕਹਾ ਮੈਂ ਆਪਣੇ ਮਾਲਕ ਨੂੰ ਦੱਸਿਆ ਕਿ ਅਰਜੁ ਕਮਾਨ ਨੂੰ ਕਿ ਮੈਂ ਕਹਾ ਇਦਾਂ ਇਸ ਰੰ ਨੂੰ ਦੋ ਮੁੰਡੇ ਕੋ ਮੁੰਡੇ ਏਟੀਵਾ ਤੇ ਤੇ ਮੈਂ ਕਹਾ ਚਲੋ ਮੈਂ ਕਹਾ ਇਦਾਂ ਨਾ ਉਹ ਸ਼ਾਇਦ ਮੁੰਲਾ ਦਾ ਕੋਈ ਤਾਰ ਦੇ ਵਿੱਚ ਹੈ ਗਿਆ ਤੇ ਮੈਂ ਕਹਾ ਸ਼ਾਇਦ ਮੈਂ ਲੋਕ ਕਾਲ ਲਿਆ ਆਪਾਂ ਕਹਿੰਦੇ ਲੋਕ ਆਲੋ ਮੈਂ ਲੋਕ ਕੀਤਾ ਹੀ ਆ ਸਾਲੇ 2 ਮਿੰਟ ਬੈਠਾ ਹੀ ਆ ਤੇ ਨਾਲੇ ਇੱਧਰ ਚੱਲ ਪਿਆ ਮੇਰੇ ਕੋਈ ਬੰਦਿਆਂ ਦੀ ਪਛਾਣ ਹੋਈ ਹੈ ਕੋਈ ਬੰਦੇ ਸੀ ਨਾ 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 ਇੱਧਰ ਹੀ ਤੁਹਾਡੀ ਪੁਰਾਣੀ ਰਣਜੀਤ ਵਗੈਰਾ ਕਿਸੇ ਨਾਲ ਹੋਵੇ ਪਤਾ ਕੁਝ ਨਹੀਂ ਅਜ ਤੱਕ ਅੱਜ ਅੱਜ ਤੱਕ ਅੱਜ ਤੱਕ ਅਪਾ ਜਿੰਨਾ ਵੀ ਕੰਮ ਕੀਤਾ ਚੁੱਪਚੀਪ ਤੇ ਕੰਮ ਕਰਦੇ ਨਾਲ ਘਰੇ ਚੱਲ ਜਨੇ ਰੋਟੀ ਖਾਣਾ ਤੁਹਾਡਾ ਕੰਮ ਕਾਦਾ ਹੈਗਾ ਜੀ ਸਲੂਨ ਦਾ ਜੀ ਆਪਣਾ ਕੰਮ ਕਿਹੜੀ ਜਗ੍ਹਾ ਤੇ ਦੁਕਾਨ ਹੈਗੀ ਜੀ ਆਪਣੇ ਵਿਜੇਨਗਰ ਗਿਆ ਅਮਰਸਰ ਮੋਕੇ ਤੇ ਪੁਲਿਸ ਨੇ ਤਲਾਸ਼ ਕੀਤੀ ਹੈ ਇਸ ਬਾਰੇ ਹਾਂਜੀ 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 ਕੋਈ ਅਫਸਰ ਆਇਆ ਕੋਈ ਜਾਂਚ ਉਹਦੇ ਵਿਜੇ ਨਗਰ ਟੰਡ ਨੰਗਾ ਚੌਕ ਦੇ ਵਿੱਚ ਆਪਣੀ ਦੁਕਾਨ ਹੈਗੀ ਹੈ ਫਾਈ ਨੰਬਰ ਗਲੀ ਦੇ ਲੱਗੀ ਪੁਲਿਸ ਨੇ ਤਲਾਸ਼ ਕੀਤੀ ਇਸ ਬਾਰੇ ਹਾਂਜੀ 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 ਮੌਕੇ ਤੇ ਪੁਲਿਸ ਆਈ ਸੀ ਹਾਂਜੀ ਮੌਕੇ ਤੇ ਆਈ ਉਹ ਵੀਡੀਓ ਵੀਡੀਓ ਬਣਾ ਕੇ ਚੱਲ ਗਿਆ ਉਹ ਕਹਿੰਦੇ ਰਿਪੋਰਟ ਕਰ ਦੋ ਹੁਣੇ ਰਿਪੋਰਟ ਲਿਖਾਣ ਗਏ ਆ ਕੀ ਮੰਗ ਕੀ ਕਰਦੇ ਜੀ ਜਿਹੜੇ ਬੰਦੇ ਨੇ ਹਾਂ ਨੂੰ ਸੇਵ ਹੈ ਕਿ ਉਹਨੂੰ ਸਾਬੀ ਕਰੇਗੀ ਇਹ ਕੌਣ ਹੈਗੇ ਜਿਨ੍ਹਾਂ ਨੇ ਸਾਡੇ ਨਾਲ ਇਹ ਚੀ ਕੀਤੀ ਹੈ ਕਿੰਨੀ ਉਮਰ ਹੈਗੀ ਸੀ ਉਹਨਾਂ ਦੀ ਜਿਹੜਾ ਕੁਛ ਸਰ ਇਹ ਤਾਂ ਕੋਈ ਹੈ ਨਹੀਂ ਥੋੜੇ ਹੈ ਮੈਂ ਕਿ ਹਲਦੀ ਮੋٹے ਜਵਾਨੀ ਦੇ ਬੰਦੇ ਹੈ ਆਪਣੇ ਹੈਲਦੀ ਬੰਦੇ ਐਕਟਿਵ ਅਤੇ ਵਾਈਟ ਐਕਟਿਵ ਅਤੇ ਮੈਂ ਨੰਬਰ 플레이ਟ ਉਹਨਾਂ ਨੇ ਬਿਲਕੁਲ ਟੇਪਿੰਗ ਕੀਤੀ ਨਹੀਂ ਕਿ ਪਤਾ ਨਾ ਲੱਗੇ ਕਿ ਕੌਣ ਹੈ ਕੋਈ ਲੱਗ سکے ਕਿ ਕੈਮਰਾ ਵਗੈਰਾ ਲੱਗਾ ਕੋਈ ਕੈਮਰਾ ਦੋ ਦਿਨ ਇਧਰ ਸ਼ਾ ਲੱਗੇ ਹੋਣ ਗਲੀ ਦੇ ਦੋ ਤਿੰਨ ਗਲੀਆਂ ਹੈਗੀਆਂ ਉਹਨਾਂ ਲੱਗੀ ਕੈਮਰੇ ਲੱਗੇ ਵੈਸੇ